ਐਡਿਕਸ਼ਨ ਲਈ ਆਪਾਂ ਦੇਖਦੇ ਹਾਂ ਕਿ ਆਮ ਤੌਰ ਤੇ ਇਨਸਾਨ ਦਾ ਚੰਦਰਮਾ ਉਦੋਂ ਪੀੜਿਤ ਹੁੰਦਾ ਹੈ। ਸ਼ਨੀ ਚੰਦਰ ਯੋਗ ਵੀ ਬਣਦਾ ਹੁੰਦਾ ਹੈ। ਸ਼ਨੀ ਚੰਦਰ ਯੋਗ ਨੂੰ ਅਕਸਰ ਅਸੀਂ ਨਜ਼ਰ ਦੋਸ਼ ਵੀ ਪੜ੍ਹ ਲੈਂਦੇ ਹਾਂ, ਵਿਸ਼ ਯੋਗ ਕਹਿ ਦਿੰਦੇ ਹਾਂ। ਜਦੋਂ ਵੀ ਐਡਿਕਸ਼ਨ ਦਾ ਯੋਗ, ਚੰਦਰਮਾ ਦੇ ਪੀੜਿਤ ਹੋਣ ਦਾ ਯੋਗ ਬਹੁਤ ਜ਼ਿਆਦਾ ਬਣਦਾ ਹੋਵੇ, ਲਗਨ ਜਾਂ ਲਗਨੇਸ਼ ਬਹੁਤ ਵੀਕ ਹੋਣ, ਉਸੇ ਸਮੇਂ ਦੇ ਉੱਤੇ ਉਸੇ ਇਨਸਾਨ ਦਾ ਰਾਹੂ ਤੇ ਮੰਗਲ ਦਾ ਯੋਗ ਵੀ ਲਗਨ ਵਿੱਚ ਪੰਚਮ ਭਾਵ, ਇਲੈਵਨਥ ਹਾਊਸ ਜਾਂ ਥਰਡ ਹਾਊਸ 'ਚ ਬਣ ਰਿਹਾ ਹੈ, ਉਸ ਇਨਸਾਨ ਨੂੰ ਗੇਮਿੰਗ ਦੀ ਬਹੁਤ ਜ਼ਿਆਦਾ ਐਡਿਕਸ਼ਨ ਹੋ ਸਕਦੀ ਹੈ। ਇਹ ਯੋਗ ਕਿਵੇਂ ਕੰਮ ਕਰ ਰਿਹਾ ਹੈ, ਇਹਨੂੰ ਥੋੜਾ ਜਿਹਾ ਇਨ ਡੈਪਥ ਸਮਝਣ ਦੀ ਲੋੜ ਹੈ। ਜਿਹੜੇ ਐਸਟ੍ਰੋਲੋਜੀ ਦੇ ਸਟੂਡੈਂਟ ਨੇ, ਉਹ ਇਸ ਗੱਲ ਨੂੰ ਰਿਲੇਟ ਕਰ ਪਾਣਗੇ। ਮੰਗਲ ਬਿਜਲੀ, ਤਾਰ, ਬਿਜਲੀ ਦੇ ਯੰਤਰ ਦਾ ਕਾਰਕ ਹੈ ਤੇ ਰਾਹੂ ਇੰਟਰਨੈਟ ਦਾ ਕਾਰਕ ਹੈ। ਜਦੋਂ ਇਹ ਵੀ ਕਿਸੇ ਦੇ ਲਗਨ ਚੰਦਰਮਾ ਦੇ ਪੀੜਿਤ ਹੋਣ ਦੇ ਨਾਲ ਨਾਲ ਇਹ ਵੀ ਪੀੜਿਤ ਹੋ ਜਾਣ, ਐਸੇ ਇਨਸਾਨ ਦੇ ਜਿਹੜੇ ਯੋਗ ਬਣਦੇ ਨੇ, ਉਹ ਡਿਜੀਟਲ ਗੇਮਿੰਗ ਦੇ ਐਡਿਕਸ਼ਨ ਦੇ ਯੋਗ ਬਣ ਜਾਂਦੇ ਨੇ। ਰੀਸੈਂਟਲੀ ਮੈਂ ਸਟੱਡੀ ਕੀਤਾ, ਬਹੁਤ ਇੰਟੈਲੀਜੈਂਟ ਤੇ ਬਹੁਤ ਜ਼ਿਆਦਾ ਇੰਟੈਲੈਕਚੁਅਲ ਲੋਕ ਵੀ ਇਸ ਯੋਗ, ਇਸ ਛੋਟੇ ਜਿਹੇ ਯੋਗ ਦੇ ਕਾਰਨ ਇਸ ਗਰਤ 'ਚ ਪੈ ਗਏ। ਇਹਦੇ ਉਪਾਅ ਬਾਰੇ ਵੀ ਆਪਾਂ ਗੱਲ ਕਰਾਂਗੇ ਤਫਸੀਲ ਨਾਲ। ਦੂਜੇ ਪਾਸੇ ਆਪਾਂ ਆ ਜਾਂਦੇ ਹਾਂ, ਜਦੋਂ ਲੋਕ ਇਹੀ ਡਿਜੀਟਲ ਪਲੇਟਫਾਰਮ ਦੇ ਉੱਤੇ ਬੈਠ ਕੇ ਸੱਟੇ ਦਾ ਯੋਗ ਜਾਂ ਸੱਟੇ ਦੀ ਚ ਪੈਸੇ ਗਵਾਉਣ ਦਾ ਯੋਗ ਬਣ ਜਾਂਦਾ ਹੈ।